ਮਾਤਾ, ਕੀ ਨਾਮ ਤੁਹਾਡਾ?
ਮਨਜੀਤ ਕੌਰ ਜੀ।
ਮਾਤਾ ਜੀ, ਕਦੋਂ ਮਕਾਨ ਢੱਠਿਆ ਸੀ ਤੇ ਉਦੋਂ ਆਸ ਹੈਗੀ ਸੀ ਵੀ ਢੱਠ ਗਿਆ ਤੇ ਬਣੇਗਾ ਦੁਬਾਰਾ?
ਮੀਂਹਾਂ ਦੇ ਵਿੱਚ ਢੱਠ ਗਿਆ ਸੀਗਾ।
ਹਾਂਜੀ।
ਤੇ ਸਾਨੂੰ ਕੋਈ ਆਸ ਨਹੀਂ ਸੀਗੀ ਵੀ ਸਾਡਾ ਬਣੂਗਾ।
ਤੇ ਅੱਜ ਫਿਰ ਕਿੱਦਾਂ ਲੱਗਦਾ ਪਿਆ ਜਿਸ
ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ, ਬਹੁਤ ਸਾਨੂੰ ਖੁਸ਼ੀ ਆ। ਅਸੀਂ ਧੰਨਵਾਦ ਆ ਅਸੀਂ ਆਪਣੇ, ਚਲੋ ਇਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਅਸੀਂ ਧੰਨਵਾਦ ਆ। ਬਾਬਾ ਜੀ ਇਹਨਾਂ ਨੂੰ ਤਰੱਕੀਆਂ, ਬਹੁਤ ਬਹੁਤ ਤਰੱਕੀਆਂ ਦੇਵੇ ਬਾਬਾ ਜੀ, ਇਹਨਾਂ ਦੀ ਤੰਦਰੁਸਤੀ ਦੇਵੇ ਇਹਨਾਂ ਦੀ।
ਕਹਿੰਦੇ ਪੈਨਸ਼ਨ ਦੇ ਸਿਰ ਤੇ ਤੁਸੀਂ ਹੈਗੇ ਹੋ?
ਹਾਂਜੀ, ਪੈਨਸ਼ਨ ਦੇ ਸਿਰ ਤੇ।
ਤੇ ਜਦੋਂ ਮਕਾਨ ਡਿੱਗਿਆ ਫਿਰ ਕੀ ਮਨ 'ਚ ਆਇਆ ਸੀ ਵੀ ਇਹ ਤਾਂ ਬੰਨੇ?
ਮਨ 'ਚ ਮੈਂ ਰਾਤ ਨੂੰ ਸੌਂਦੀ ਨਹੀਂ, ਰਾਤ ਨੀਂਦ ਨਹੀਂ ਆਉਂਦੀ। ਜਦੋਂ ਕਿਤੇ ਮੈਂ ਡਿੱਗਦੇ ਸੀਗੇ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਦੀ ਹਾਂ। ਧੀਆਂ ਮੇਰੀਆਂ ਆਈਆਂ ਸੀ, ਧੀਆਂ ਆਂਦੀਆਂ ਸੀ ਵੀ ਮੰਮੀ ਤੂੰ ਬਿਮਾਰ ਹੋਣਾ ਆ, ਕੋਈ ਨਹੀਂ, ਬਣ ਜਾਣਗੇ। ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆਂ ਮੈਨੂੰ ਦਿੰਦੀਆਂ ਸੀ। ਵੀ ਜਦੋਂ ਬਾਲੇ ਡਿੱਗਦੇ ਸੀ ਜਾਂ ਛੱਤਾਂ ਡਿੱਗਦੀਆਂ ਸੀ ਜਾਂ ਕੰਧਾਂ ਡਿੱਗਦੀਆਂ ਸੀ ਤੇ ਮੈਂ ਰਾਤ ਉੱਠ ਕੇ ਬਹਿ ਜਾਂਦੀ ਹਾਂ, ਸਾਰੀ ਸਾਰੀ ਰਾਤ ਬੈਠੀ ਰਹਿੰਦੀ ਹਾਂ।
ਜਦੋਂ ਡਿੱਗੇ ਉਦੋਂ ਕਿੱਥੇ ਸੀ ਤੁਸੀਂ?
ਉਦੋਂ ਜਦੋਂ ਕੰਧਾਂ ਪਾਟ ਗਈਆਂ ਤੇ ਫਿਰ ਅਸੀਂ ਸਮਾਨ ਇੱਧਰ ਰੱਖ ਲਿਆ। ਉਦੋਂ ਫਟਾਫਟ ਸਮਾਨ ਅਸੀਂ ਇੱਧਰ ਚੁੱਕ ਕੇ ਤੇ ਇੱਧਰ ਰੱਖ ਲਿਆ।
ਅੱਜ ਕਿੰਨੀ ਕੁ ਖੁਸ਼ੀ ਹੁੰਦੀ?
ਅੱਜ ਬਹੁਤ ਖੁਸ਼ੀ ਆ, ਮੇਰੇ ਖੁਸ਼ੀ ਦੇ ਅੱਥਰੂ ਨੇ, ਬਹੁਤ ਜ਼ਿਆਦਾ ਖੁਸ਼ੀ ਆ।
ਉਦੋਂ ਗਮੀ ਦੇ ਸੀ ਵੀ ਮਕਾਨ ਢੱਠ ਗਿਆ ਤੇ ਹੁਣ ਖੁਸ਼ੀ ਦੇ ਆ ਵੀ ਚਲੋ ਮੇਰਾ ਕੋਈ ਸਹਾਰਾ ਬਣਿਆ ਤੁਹਾਡਾ।
ਸਹਾਰਾ ਮੇਰਾ ਬਣਿਆ। ਚਲੋ ਮਹਾਰਾਜ ਨੇ ਆਪ ਸਹਾਈ ਹੋਇਆ ਇਹਨਾਂ ਦੇ ਹਿਰਦਿਆਂ ਦੇ ਵਿੱਚ, ਚਲੋ ਦਿਲਾਂ ਦੇ ਵਿੱਚ ਵਸਿਆ ਪਰਮਾਤਮਾ, ਤੇ ਮੇਰੀ ਇਹਨਾਂ ਬੱਚਿਆਂ ਨੇ ਮੇਰੀ ਚਲੋ ਮਦਦ ਕੀਤੀ ਹੈ। ਚਲੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਮੈਂ ਕਰਦੀ, ਮੈਂ ਲੱਖ ਲੱਖ ਸ਼ੁਕਰ ਇਹਨਾਂ ਦਾ।
ਲੱਗਦਾ ਪੰਜਾਬ 'ਚ ਸਾਡੇ ਹਾਲੇ ਵੀ ਪੰਜਾਬੀ ਜਿਹੜੇ
ਹਾਂਜੀ, ਹਾਂਜੀ, ਹੈਗੇ, ਹੈਗੇ ਆ ਜੀ, ਹੈਗੇ ਆ।
ਬਾਪੂ ਜੀ ਹੈਂਡੀਕੈਪ ਹੈ?
ਇਹਨਾਂ ਦਾ ਚੂਲਾ ਟੁੱਟ ਗਿਆ ਸੀ, ਇਹ ਜਾਣ ਡੇ ਨਰੇਗਾ ਦੇ ਕੰਮ ਤੇ, ਤੇ ਸਾਈਕਲ ਤੋਂ ਡਿੱਗ ਗਏ ਸੀਗੇ। ਤੇ ਇਹਨਾਂ ਉੱਥੇ ਚੌਂਕ ਦੇ ਵਿੱਚ ਹੀ ਡਿੱਗ ਪਏ ਸੀਗੇ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ ਸੀ। ਇਹ ਦੋਹਰੀ ਵਾਰ ਆਪਰੇਸ਼ਨ ਕਰਵਾਇਆ, ਫਿਰ ਵੀ ਨਹੀਂ ਸੈੱਟ ਬੈਠਾ।
ਸਕੱਤਰ ਸਿੰਘ ਜੀ।
ਕਿਹੜਾ ਪਿੰਡ ਹੈ?
ਕੋਟ ਕਰਮਚੰਦ।
ਕਿੱਦਾਂ ਮਕਾਨ ਡਿੱਗਿਆ ਸੀ ਤੁਹਾਡਾ?
ਇਹ ਮੀਂਹਾਂ ਦੇ ਵਿੱਚ ਡਿੱਗ ਪਿਆ ਸੀ।
ਕੀ ਹਾਲਾਤ ਸੀ ਉਦੋਂ? ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਅਸੀਂ ਸਿਰਫ ਦੋ ਹੀ ਆ, ਮੀਆਂ ਬੀਬੀ ਆ। ਦੋਵੇਂ ਮੀਆਂ ਬੀਬੀ ਆ। ਗੁਜ਼ਾਰਾ ਇਹ ਬਸ ਇਦਾਂ ਹੀ ਟਾਈਮ ਪਾਸ ਸਾਡਾ ਹੁੰਦਾ ਰਿਹਾ। ਇੱਕ ਇਹ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਜਾਣ ਪਛਾਣ ਸੀ ਮੇਰੀ ਇਹਨਾਂ ਕੋਲ। ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਫੋਨ ਤੇ ਹੀ, ਮੇਰੇ ਕੋਲ ਜਾਇਆ ਤਾਂ ਜਾਂਦਾ ਨਹੀਂ ਗਾ, ਕਿਤੇ ਵੀ ਨਹੀਂ ਮੈਂ ਜਾਂਦਾ, ਸਿਰਫ ਮੈਂ ਰਿਕੁਐਸਟ ਫੋਨ ਤੇ ਹੀ ਕੀਤੀ ਸੀ। ਤੇ ਫਿਰ ਇਹਨਾਂ ਨੇ ਮੇਰੀ ਰਿਕੁਐਸਟ ਸੁਣੀ, ਫਿਰ ਆਏ, ਫਿਰ ਇਹਨਾਂ ਨੇ ਸਾਰਾ ਵੇਖ ਕੇ ਫਿਰ ਸਾਨੂੰ ਥੋੜ੍ਹੀ ਜਿਹੀ ਮਦਦ ਕਰਨੀ ਸ਼ੁਰੂ ਕੀਤੀ।
ਅੱਜ ਕਿੱਦਾਂ ਲੱਗਦਾ ਪਿਆ ਜਿਹੜਾ ਮਕਾਨ ਢੱਠਿਆ ਸੀ ਉਹ ਬਣਦਾ ਪਿਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਬੜੀ ਖੁਸ਼ੀ ਹੁੰਦੀ ਹੈ।
ਹਾਂਜੀ।
ਆਸ ਹੈਗੀ ਸੀ ਤੁਹਾਨੂੰ ਬਣ ਜਾਏਗਾ ਮੁੜ ਕੇ ਤੁਹਾਡੇ ਕੋਲ?
ਨਹੀਂ ਜੀ, ਸਾਨੂੰ ਆਸ ਕੋਈ ਨਹੀਂ ਹੈਗੀ। ਸਾਨੂੰ ਕੋਈ ਆਸ ਨਹੀਂ ਵੀ ਬਣੂਗਾ ਕਿ ਨਹੀਂ ਵੀ ਬਣੂਗਾ, ਇਹ ਕੋਈ ਇੱਦਾਂ ਹੀ ਰਹਿਣਾ ਵਾ, ਖੁੱਲ੍ਹਾ ਹੀ ਰਹਿਣਾ ਵਾ ਕੰਮ। ਪਰ ਮੇਰੀ ਇਹਨਾਂ ਵੀਰਾਂ ਨੇ ਮਦਦ ਕਰਕੇ ਬਹੁਤ ਵਧੀਆ। ਮੈਂ ਇਹਨਾਂ ਦੀ ਹਰ ਵੇਲੇ ਚੜ੍ਹਦੀ ਕਲਾ ਵਾਂ।
ਕੋਈ ਵੀ ਨਹੀਂ ਅਸੀਂ ਕਰਦੇ।
ਰੋਟੀ ਪਾਣੀ ਕਿਸ
ਰੋਟੀ ਪਾਣੀ ਸਾਨੂੰ ਸਿਰਫ ਜਿਹੜੀ ਬੁਢੇਪਾ ਪੈਨਸ਼ਨ ਆਉਂਦੀ, ਅਸੀਂ ਸਾਡਾ ਉੱਤੇ ਹੀ ਗੁਜ਼ਾਰਾ। ਬਣਨਾ ਨਹੀਂ, ਬਣਨਾ ਕਿੱਥੇ, ਇਹ ਤਾਂ ਹੈਗਾ ਨਹੀਂ। ਹੈਗੇ ਆ, ਬਹੁਤ ਆ, ਕਰਦੇ ਨੇ ਮਦਦ, ਜਿਹੜੀ ਗਰੀਬ ਹੈ, ਜਿਹੜੇ ਮਾੜੇ ਵੀ, ਮਾੜੇ ਤੋਂ ਮਾੜੇ ਦੀ ਵੀ ਸਹਾਇਤਾ ਕਰਦੇ ਨੇ। ਹੈਗੇ ਆ ਬਹੁਤ।
ਭਾਜੀ, ਤੁਹਾਡੀ ਸੰਸਥਾ ਦਾ ਨਾਮ ਕੀ ਹੈ ਤੇ ਇੱਥੋਂ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਥੱਲੇ ਕਰੋ ਮਾੜਾ ਜਿਹਾ।
ਵੀਰ ਜੀ, ਸਾਡੀ ਸੰਸਥਾ ਬਟਾਲੇ ਤੋਂ ਹੈ, ਕੁਦਰਤ ਕੇ ਸਭ ਬੰਦੇ ਸੇਵਾ ਸੋਸਾਇਟੀ। ਸੋ ਸਾਰੇ ਵੀਰ ਭਰਾ, ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਇਹ ਤੁਸੀਂ ਦੇਖ ਰਹੇ ਜੇ, ਜਦੋਂ ਕੋਈ ਵੀ ਬਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗੁਰਦਾਸਪੁਰ ਔਰ ਅੰਮ੍ਰਿਤਸਰ ਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਸਾਡੀ ਸੁਸਾਇਟੀ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਲਈ ਰਸਤਾਂ ਲੈ ਕੇ ਜਾਈਆਂ ਗਈਆਂ, ਹੋਰ ਵੀ ਜੋ ਜੋ ਜ਼ਰੂਰਤ ਦਾ ਸਮਾਨ ਹੀ ਲੈ ਜਾਇਆ ਗਿਆ। ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਉੱਥੇ ਚੈੱਕਅਪ ਕੀਤਾ ਗਿਆ। ਔਰ ਉਸ ਦੌਰਾਨ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ ਬਾਰ ਟੁੱਟੇ ਹੋਏ ਨੇ। ਔਰ ਸਾਡਾ ਇਕੱਲਿਆਂ ਦਾ ਇੰਨਾ ਉਪਰਾਲਾ, ਇੰਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ। ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ। ਔਰ ਇਸ ਤੋਂ ਇਲਾਵਾ ਇਹਨਾਂ ਸਕੱਤਰ ਸਿੰਘ ਜੀ ਦਾ ਤੇ ਘਰ ਹੈਗਾ ਹੈਗਾ, ਇਸ ਤੋਂ ਇਲਾਵਾ ਹਰਦੋ ਝੰਡੇ, ਹੋਰ ਵੀ ਇੱਕ ਦੋ ਪਿੰਡ ਨੇ ਜਿਸ 'ਚ ਡਿਮਾਂਡ ਸਾਡੇ ਕੋਲ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ।
ਪਹੁੰਚ ਕਿਸ ਤਰ੍ਹਾਂ ਕੀਤੀ ਗਈ ਇਹਨਾਂ ਵੱਲੋਂ?
ਇਹ ਸਾਡੇ ਵੀਰ ਜੀ ਨੇ ਇੱਥੋਂ ਧਰਮਕੋਟ ਤੋਂ, ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਘਰ ਇੱਕ ਹੈਗਾ। ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਆਓ, ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ।
ਰਾਸ਼ਨ ਖੜਦੇ ਨਾ ਸਾਡੇ
ਤੋ ਇਹਨਾਂ ਅੱਗੋਂ ਵੀ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਉਹ ਡਿਲੀਵਰ ਕੀਤਾ ਜਾਂਦਾ ਸੰਸਥਾ ਵੱਲੋਂ। ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ, ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਆ, ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ। ਸੋ ਵੱਖ-ਵੱਖ ਜਦੋਂ ਅਸੀਂ ਰਿਕੁਐਸਟ ਕੀਤੀ ਤੇ ਕੁਝ ਦਾਨੀ ਸੱਜਣਾਂ ਨੇ ਨਾਲ ਸਹਿਯੋਗ ਪਾਇਆ ਤੇ ਰਲ ਕੇ ਜਿਹੜਾ ਇਹ ਘਰ ਦੀ ਉਸਾਰੀ ਅੱਜ ਜਿਹੜੀ ਉਹ ਚਾਲੂ ਕਰਵਾਈ ਗਈ ਹੈ। ਸੋ ਇਹ ਜਿਹੜਾ ਕਰਨ ਵਾਲਾ, ਸੇਵਾ ਕਰਾਉਣ ਵਾਲਾ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਅਸੀਂ ਤੇ ਇੱਕ ਜਰੀਆ ਵਾਂ ਵੀ ਸਾਡੇ ਕੋਲ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਹਿਯੋਗ ਹੀ ਹੈ ਨੀਗਾ ਵੀ ਅਸੀਂ ਐਡਾ ਘਰ ਬਣਾ ਸਕੀਏ, ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ, ਕਿਤੋਂ ਕਿਸੇ ਕੋਲ ਸਹਿਯੋਗ ਆ ਜਾਂਦਾ, ਕਿਸੇ ਕੋਲ ਸਹਿਯੋਗ ਆ ਜਾਂਦਾ, ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹੋ ਜਿਹੇ ਕਾਰਜ ਕਰ ਸਕਦੇ ਹਾਂ।
ਸਰ, ਇੱਕ ਬੜੀ ਉਮੀਦ ਸੀ ਉਹਨਾਂ ਨੂੰ, ਪਰ ਉਹ ਉਮੀਦ ਜਿਹੜੀ ਜਾਗੀ ਹੈ ਵੀ ਤੁਸੀਂ ਆਣ ਕੇ ਉਹਨਾਂ ਦੀ ਬਾਂਹ ਫੜ ਲਈ ਹੈ।
ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉਹਨੇ ਸਾਡੇ ਕੋਲ ਸੇਵਾ ਲਈ ਹੈ। ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਯੋਗ ਹੀ ਹੈ ਨੀਗੇ, ਅਸੀਂ ਤੇ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ, ਤੇ ਜਿਹੜੀ ਇਹਨਾਂ ਦੇ ਰੱਬੋਂ ਹੀ ਜਿਹੜੇ ਮਗਰੋਂ ਕਰਮ ਨੇ ਜਿਹੜੇ ਉਹਨਾਂ ਦੇ ਜਾਗੇ ਨੇ। ਸੋ ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਹਾਂ। ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇੰਨੇ ਜੋਗੇ ਨਹੀਂ ਹੈਗੇ, ਇੰਨੇ ਸਮਰੱਥ ਨਹੀਂ ਹੈਗੇ। ਇਹ ਤੇ ਜਦੋਂ ਸਹਿਯੋਗ ਮਿਲਦਾ, ਸੰਗਤਾਂ ਦਾ ਸਹਿਯੋਗ ਮਿਲਦਾ, ਤੇ ਅਸੀਂ ਜਿਹੜੇ ਕਾਰਜ ਕਰ ਸਕਦੇ ਹਾਂ, ਜਿੰਨੇ ਵੀ ਕਰ ਸਕਦੇ ਹਾਂ।
ਕਿੰਨਾ ਕੁ ਖਰਚਾ ਆ ਰਿਹਾ ਹੈ?
ਜਿੰਨਾ ਵੀ ਖਰਚਾ ਆਏਗਾ, ਕੋਈ 3 ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ, ਬਾਕੀ ਦੇਖੋ ਜੋ ਬਣੇਗਾ।
ਤੇ ਕੀ ਕੀ ਬਣਾ ਕੇ ਦੇਣ ਲੱਗੇ ਇਹਨਾਂ ਨੂੰ?
ਇਹ ਸਾਰੇ ਜਿਨ੍ਹਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ, ਤਿੰਨ ਦੋ ਤਿੰਨ ਕਰੇ ਇੱਕ ਬਰਾਂਡਾ ਵਾ ਨਾਲ, ਸੋ ਸਾਰਾ ਵੀ ਇਹਦਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ, ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਜੀ।
ਪਹਿਲਾਂ ਹੀ ਪੱਕਾ ਸੀ ਕਿ ਪਹਿਲਾਂ ਕੱਚਾ ਹੀ ਸੀ?
ਕੱਚਾ ਸੀ ਬਿਲਕੁਲ, ਲੱਕੜ ਦੀ ਜਿਹੜੀ ਸਤੀਰੀ ਪਈ ਹੋਈ ਸੀ ਤੋਂ ਬੈਕ ਸਾਈਡ ਦੀ ਸਾਰੀ ਕੰਧ ਜਿਹੜੀ ਉਹ ਡਿੱਗ ਪਈ ਸੀ ਤੇ ਉਹਦੇ ਕਰਕੇ ਇੰਨਾ ਖਤਰਾ ਸੀ ਵੀ ਜ਼ਿਆਦਾ ਖਤਰਾ ਸੀ ਵੀ ਕੋਈ ਡਿੱਗ ਕੇ ਜ਼ਿਆਦਾ ਵੱਧ ਹਾਦਸਾ ਨਾ ਹੋ ਜਾਏ।